ਬਈ ਬੋਲਣਾ।
ਸ਼੍ਰੀ ਐਸ ਆਰ ਕਲੇਰ ਜੀ, ਜੋ ਇਸ ਹਲਕੇ ਦੇ ਇੰਚਾਰਜ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਇਸ ਜ਼ਿਲ੍ਹੇ ਦੇ ਪ੍ਰਧਾਨ ਗੁਰਚਰਨ ਸਿੰਘ ਜੀ ਗਰੇਵਾਲ ਸਾਹਿਬ ਤੇ ਸਾਰੀ ਸਮੁੱਚੀ ਲੀਡਰਸ਼ਿਪ ਇਸ ਨਗਰ ਦੀ ਵੀ, ਜ਼ਿਲ੍ਹੇ ਦੀ ਵੀ, ਅਤੇ ਨਗਰ ਨਿਵਾਸੀ ਵੀਰੋ, ਨੌਜਵਾਨੋ, ਬਜ਼ੁਰਗੋ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਬੈਠੇ ਹੋ ਔਰ ਮੇਰੇ ਤੋਂ ਪਹਿਲਾਂ ਗਰੇਵਾਲ ਸਾਹਿਬ ਨੇ ਤੇ ਕਲੇਰ ਸਾਹਿਬ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ ਔਰ ਜਿੱਥੇ ਰਾਜਨੀਤਿਕ ਗੱਲਾਂ ਕੀਤੀਆਂ ਨੇ, ਸਮੇਂ ਦੀਆਂ ਗੱਲਾਂ ਕੀਤੀਆਂ ਨੇ, ਸਰਕਾਰਾਂ ਦੀਆਂ ਗੱਲਾਂ ਕੀਤੀਆਂ ਨੇ, ਉੱਥੇ ਵੋਟ ਪਾਉਣ ਦੀ ਅਪੀਲ ਵੀ ਕੀਤੀ। ਆਪਾਂ ਸਾਰੇ ਜਾਣਦੇ ਹਾਂ, ਹੁਣ 1 ਤਰੀਕ ਆ, 1 ਜੂਨ ਨੂੰ ਵੋਟ ਪੈਣੀ ਹੈ। ਵੋਟ ਜਿਹੜੀ ਆ ਨਾ ਜੀ, ਸਾਡੇ ਜੀਵਨ ਦੇ ਵਿੱਚ ਬਹੁਤ ਮਹੱਤਵਪੂਰਨ ਹੈ। ਇਹ ਸਾਡੇ ਜੀਵਨ ਦੇ ਲਈ, ਸਾਡੇ ਲਈ, ਸਾਡੇ ਭਵਿੱਖ ਲਈ ਬਹੁਤ ਕਾਰਗਰ ਸਾਬਤ ਹੋ ਸਕਦੀ ਹੈ, ਜੇ ਇਹਨੂੰ ਵਿਚਾਰ ਕੇ ਪਾਇਆ ਜਾਵੇ, ਸਮਝ ਕੇ ਪਾਇਆ ਜਾਵੇ, ਸੋਚ ਕੇ ਪਾਇਆ ਜਾਵੇ ਵੀ ਕੌਣ ਹੱਕਦਾਰ ਹੈ। ਕਈ ਵਾਰੀ ਅਸੀਂ ਗੱਲਾਂ ਵਿੱਚ ਆ ਜਾਂਦੇ ਆ, ਬਹਿਕਾਵੇ ਵਿੱਚ ਆ ਜਾਂਦੇ ਆ ਤੇ ਗੱਲਾਂ ਵਿੱਚ ਆ ਕੇ ਵੋਟ ਪਾ ਆਉਂਦੇ ਆ। ਉਹ ਫੈਸਲਾ ਕਈ ਵਾਰੀ ਗਲਤ ਹੋ ਜਾਂਦਾ ਤੇ ਨੁਕਸਾਨ ਬਹੁਤ ਹੁੰਦਾ, ਜਿਵੇਂ ਆਪਣਾ ਹੁਣ ਹੋ ਰਿਹਾ। 2-2.5 ਸਾਲ ਪਹਿਲਾਂ ਜਿਹੜਾ ਲੋਕ ਬਹੁਤ ਵੱਡੀਆਂ ਗੱਲਾਂ ਕਰਦੇ ਸੀ, ਬਹੁਤ ਆਦਰਸ਼ਵਾਦੀ ਗੱਲਾਂ ਕਰਦੇ ਸੀ, 70 ਸਾਲ 'ਚ ਹੋਇਆ ਹੀ ਕੁਛ ਨਹੀਂ, 70 ਸਾਲ ਵਾਲਿਆਂ ਨੇ ਲੁੱਟ ਲਿਆ ਪੰਜਾਬ। ਬਹੁਤ ਕੁਝ ਸਾਡੇ ਮਨਾਂ ਦੇ ਵਿੱਚ ਭਰਮ ਭੁਲੇਖੇ ਪਾਏ ਔਰ ਅਸੀਂ ਉਹਨਾਂ ਦੀ ਗੱਲ ਤੋਂ ਪ੍ਰਭਾਵਿਤ ਹੋ ਗਏ ਤੇ ਵੋਟ ਪਾਤੀ, ਫੈਸਲਾ ਕਰ ਦਿੱਤਾ ਉਹਨਾਂ ਦੇ ਹੱਕ ਵਿੱਚ। ਸਾਨੂੰ ਇਹ ਨਹੀਂ ਪਤਾ ਸੀ ਵੀ ਇਹ ਲੋਕ ਉਹ ਨੇ ਵੀ ਗੱਲਾਂ ਹੀ ਕਰਨਾ ਜਾਣਦੇ ਨੇ, ਜਦੋਂ ਇਹਨਾਂ ਤੇ ਜ਼ਿੰਮੇਵਾਰੀ ਪਊਗੀ, ਜਦੋਂ ਕੰਮ ਕਰਨਾ ਪਊਗਾ, ਜਦੋਂ ਪੰਜਾਬ ਪ੍ਰਤੀ ਵਫਾਦਾਰੀ ਦਿਖਾਉਣ ਦੀ ਵਾਰੀ ਆਊਗੀ, ਉਦੋਂ ਇਹਨਾਂ ਦਾ ਸੁਭਾਅ ਕਿੱਦਾਂ ਦਾ ਹੋਊਗਾ।
ਅੱਜ ਸੱਤਾ ਹਾਸਲ ਹੋਈ ਨੂੰ 2 ਸਾਲ ਹੋ ਗਏ। ਪਹਿਲੇ ਤਾਂ 70 ਸਾਲ 'ਚ ਜਾਂ 103 ਸਾਲ 'ਚ ਕਿਤੇ ਮਾੜੇ ਮੋਟੇ ਬਦਨਾਮ ਹੋਏ, ਕੰਮ ਕਰਾਂਗੇ, ਗਲਤੀ ਵੀ ਹੋ ਜਾਂਦੀ ਆ, ਪਰ ਇਹ 2 ਸਾਲ ਦੇ ਵਿੱਚ ਹੀ ਨਸ਼ਰ ਹੋ ਗਏ। ਉਹਨਾਂ ਨੂੰ ਤਾਂ 70 ਸਾਲ ਲੱਗੇ ਨਾ, ਇਹ 2 ਸਾਲ ਵਿੱਚ ਵੀ ਉਦੋਂ 100 ਗੁਣਾ ਵੱਧ ਗਲਤੀਆਂ ਕਰ ਬੈਠੇ। ਉਹਨਾਂ ਨੇ ਤਾਂ ਕਦੇ ਪੰਜਾਬ ਤੋਂ ਬਾਹਰ ਦੇ ਕਿਸੇ ਬੰਦੇ ਨੂੰ ਨੌਕਰੀ ਨਹੀਂ ਨਾ ਦਿੱਤੀ। ਹੁਣ ਕੀ ਹੋ ਰਿਹਾ? ਹੁਣ ਜੋ ਲਿਸਟ ਕੇਜਰੀਵਾਲ ਭੇਜਦਾ, ਐਨੇ ਹਰਿਆਣਵੀਆਂ ਨੂੰ ਨੌਕਰੀ ਦੇ ਦਿਓ, ਇੰਨੇ ਰਾਜਸਥਾਨੀਆਂ ਨੂੰ ਨੌਕਰੀ ਦੇ ਦਿਓ, ਉਹ ਲਿਸਟ ਇਨ ਬਿਨ ਲਾਗੂ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਇਮਤਿਹਾਨ ਸੀ, ਰਾਜ ਸਭਾ ਦੇ ਮੈਂਬਰ ਬਣਦੇ ਸੀ, ਸੱਤ ਮੈਂਬਰ ਬਣਨੇ ਸੀ। ਉਹ ਸੱਤ ਦੀ ਸੱਤ ਮੈਂਬਰ ਗੈਰ ਪੰਜਾਬੀ ਬਣਾਏ। 92 ਮੈਂਬਰ ਪੰਜਾਬੀਆਂ ਨੇ ਚੁਣੇ, 92 ਮੈਂਬਰ ਪੰਜਾਬ ਦੇ ਬਣੇ। ਉਹਨਾਂ ਨੇ ਅਗਾਂਹ ਸੱਤ ਚੁਣਨੇ ਸੀ, ਉਹ ਸੱਤ ਦੀ ਸੱਤ ਬਾਹਰਲੇ। ਉਦੋਂ ਹੀ ਪਤਾ ਲੱਗ ਗਿਆ ਸੀ ਵੀ ਇਹ ਪੰਜਾਬ ਪ੍ਰਤੀ ਵਫਾਦਾਰ ਨਹੀਂ ਗੇ। ਇਹਨਾਂ ਨੇ ਪੰਜਾਬ ਨੂੰ ਰਨਵੇ ਬਣਾਉਣਾ, ਦੂਜੇ ਸੂਬਿਆਂ ਦੇ ਵਿੱਚ ਆਪਣੀ ਪੈਠ ਬਣਾਉਣ ਦੀ ਕੋਸ਼ਿਸ਼ ਕਰਨੀ, ਔਰ ਉਹੀ ਕੰਮ ਹੋ ਰਿਹਾ। ਛੋਟਾ ਜਿਹਾ ਕੰਮ ਕਰਦੇ ਨੇ, ਸਾਰੇ ਭਾਰਤ ਵਿੱਚ ਇਸ਼ਤਿਹਾਰ, ਛੋਟਾ ਜਿਹਾ ਕੋਈ ਕਿਸੇ ਨੂੰ ਦੇਣ ਲੈਣ ਹੋਇਆ ਨਹੀਂ ਤੇ ਸਭ ਪੰਜਾਬ ਤੇ ਭਾਰਤ ਵਿੱਚ ਮੀਡੀਆ 'ਚ ਚਲਾ ਦਿੰਦੇ। ਕੇਜਰੀਵਾਲ ਨੂੰ ਪ੍ਰਮੋਟ ਕਰਨ ਵਾਸਤੇ ਤੇ ਦਿੱਲੀ 'ਚ ਵੀ ਸਰਕਾਰ ਉਹਨਾਂ ਦੀ ਹੈ। ਦਿੱਲੀ ਦੀ ਸਰਕਾਰ ਨੇ ਕਦੇ ਜਹਾਜ਼ ਕਿਰਾਏ ਤੇ ਨਹੀਂ ਲਿਆ ਕੇਜਰੀਵਾਲ ਨੂੰ ਘੁਮਾਉਣ ਵਾਸਤੇ। ਕਿੰਨਾ ਚਲਾਕ ਆ ਉਹ ਲਾਲਾ। ਪੰਜਾਬ ਤੋਂ, ਪੰਜਾਬ ਦੇ ਖਜ਼ਾਨੇ ਚੋਂ ਜਹਾਜ਼ ਕਿਰਾਏ ਤੇ ਲੈ ਕੇ ਪੂਰੇ ਭਾਰਤ 'ਚ ਘੁੰਮਦਾ ਰਿਹਾ। ਖਜ਼ਾਨਾ ਪੰਜਾਬ ਦਾ, ਸਾਡੇ ਟੈਕਸਾਂ ਦਾ ਪੈਸਾ, ਤੇ ਪ੍ਰਮੋਟ ਕਿਹਨੂੰ ਕੀਤਾ? ਕੇਜਰੀਵਾਲ ਨੂੰ, ਵੀ ਭਾਰਤ 'ਚ ਘੁੰਮ ਲਓ, ਕਿਸੇ ਹੋਰ ਸੂਬੇ 'ਚ ਵੀ ਲੋਕ ਤੁਹਾਨੂੰ ਜੇ ਲਾਈਕ ਕਰਨ, ਹੋਰ ਸੂਬੇ ਦੇ ਲੋਕ ਵੀ ਬੇਵਕੂਫ ਬਣ ਜਾਣ ਜਿਵੇਂ ਪੰਜਾਬੀ ਬਣੇ। ਪਰ ਉਹਨਾਂ ਲੋਕਾਂ ਨੂੰ ਦਾਦ ਦੇਣੀ ਬਣਦੀ ਆ। ਆਪਣੇ ਵਾਲੀਆਂ ਹੀ ਸਹੂਲਤਾਂ, ਆਪਣੇ ਵਾਲੀਆਂ ਹੀ ਗੱਲਾਂ, ਝੂਠ ਬੋਲਿਆ ਬਿਜਲੀ ਦਾ ਤੇ ਹੋਰ ਕਾਸੇ ਦਾ, ਪਰ ਉੱਥੇ ਨੋਟਾ ਤੋਂ ਵੀ ਥੱਲੇ ਰਹੇ, ਨੋਟਾ ਤੋਂ ਵੀ। ਉਹਨਾਂ ਸੂਬਿਆਂ ਦੇ ਵਿੱਚ ਇਹ ਨੋਟਾ ਤੋਂ ਵੀ ਥੱਲੇ ਰਹਿ ਗਏ, ਇਹਨਾਂ ਦਾ ਕੋਈ ਮੈਂਬਰ ਨਹੀਂ ਬਣਿਆ ਤੇ ਵੋਟ ਵੀ ਇੰਨੀ ਕੁ ਪਈ ਨੋਟਾ ਤੋਂ ਘੱਟ। ਉਹਨਾਂ ਸੂਬੇ ਦੇ ਲੋਕਾਂ ਨੂੰ ਦਾਦ ਦੇਣੀ ਬਣਦੀ। ਅਸੀਂ ਪੰਜਾਬੀ ਆ, ਅਸੀਂ ਸੋਚਦੇ ਬਾਅਦ ਚ ਆ, ਪਹਿਲਾਂ ਅਸੀਂ ਕੰਮ ਕਰ ਬੈਠਦੇ ਹਾਂ। ਅਸੀਂ ਜਿੰਨੇ ਮਾਰਸ਼ਲ ਆ, ਜਿੰਨੇ ਅਸੀਂ ਅਣਖੀ ਆ, ਜਿੰਨੇ ਗੈਰਤਮੰਦ ਆ, ਓਨੇ ਅਸੀਂ ਲਾਈ ਲੱਗਦੇ।
ਤੇ ਲਾਈ ਲੱਗ ਹੋ ਕੇ ਅਸੀਂ ਆਪਣਾ ਨੁਕਸਾਨ ਕਰਾ ਲੈਂਦੇ ਹਾਂ, ਬਾਅਦ ਚ ਸੋਚਦੇ ਹਾਂ। ਅੱਜ ਸਾਡਾ ਕਿੰਨਾ ਨੁਕਸਾਨ ਹੋ ਰਿਹਾ, ਆਪਾਂ ਹਿਸਾਬ ਨਹੀਂ ਲਾ ਸਕਦੇ। 75-80 ਹਜ਼ਾਰ ਕਰੋੜ ਰੁਪਈਆ ਕਰਜ਼ਾ ਸਾਡੇ ਤੇ 2 ਸਾਲ 'ਚ ਚੜ੍ਹ ਗਿਆ। 75 ਸਾਲਾਂ ਦੇ ਵਿੱਚ 169, 269 ਕਰੋੜ ਚੜ੍ਹਿਆ 75 ਸਾਲਾਂ 'ਚ, ਔਰ 2 ਸਾਲਾਂ ਦੇ ਵਿੱਚ 75 ਕਰੋੜ ਹੋਰ ਜੁੜ ਗਿਆ ਵਿੱਚ। ਹਿਸਾਬ ਲਾ ਲਓ, 75 ਸਾਲਾਂ ਨੂੰ ਜੇ ਜੋੜੀਏ ਤਾਂ 2-3 ਕਰੋੜ ਰੁਪਇਆ ਸਾਲ ਦਾ ਬਣਦਾ। 200-300 ਕਰੋੜ ਸਾਲ ਦਾ ਚੜ੍ਹਦਾ ਸੀ, ਹੁਣ ਸਾਲ ਦਾ 80-90 ਕਰੋੜ ਦੇ ਕਰੀਬ ਚੜ੍ਹਾਤਾ 2 ਸਾਲਾਂ 'ਚ। ਇੰਨੀ ਸਪੀਡ ਦੇ ਨਾਲ ਕਰਜ਼ਾ ਚੱਕਿਆ ਜਾ ਰਿਹਾ। ਲੱਗਦਾ ਕਿੱਥੇ ਆ? ਪੰਜਾਬ 'ਚ ਤਾਂ ਕਿਤੇ ਲੱਗਿਆ ਨਹੀਂ, ਪੰਜਾਬ 'ਚ ਤਾਂ ਕਿਤੇ ਲੱਗਿਆ ਨਹੀਂ। ਲਾ ਰਹੇ ਆਪਦੀ ਪਾਰਟੀ ਨੂੰ ਪ੍ਰਮੋਟ ਕਰਨ ਵਾਸਤੇ। ਜਿਹੜੇ ਕਹਿੰਦੇ ਸੀ ਅਸੀਂ ਘੁਟਾਲਿਆਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਅਸੀਂ ਕਰਪਸ਼ਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਉਹ ਦਿੱਲੀ ਦੀ ਸਾਰੀ ਸਰਕਾਰ ਕਰਪਸ਼ਨ ਦੇ ਵਿੱਚ ਅੰਦਰ ਬੈਠੀ ਹੈ। ਤੇ ਆਪਣੇ ਵੀ ਕਈ ਬੰਦੇ ਕਰਪਸ਼ਨ ਦੇ ਵਿੱਚ ਇਹਨਾਂ ਦੇ ਐਮਐਲਏ ਫਸੇ ਹੋਏ ਨੇ। ਸੋ ਇਸ ਕਰਕੇ ਜਿਹੜੀ ਪਾਈ ਹੋਈ ਵੋਟ ਸਾਡਾ ਫਾਇਦਾ ਵੀ ਕਰਦੀ ਹੈ ਤੇ ਨੁਕਸਾਨ ਵੀ ਕਰਦੀ ਆ। ਆਹ ਹੁਣ ਨੁਕਸਾਨ ਸਾਡਾ ਹੋ ਰਿਹਾ ਸਾਡੀ ਵੋਟ ਕਰਕੇ। ਪਹਿਲਾਂ 5 ਸਾਲ ਸਾਡੇ ਬਰਬਾਦ ਹੋਏ, ਕੈਪਟਨ ਦੀ ਸਹੁੰ ਦੇ ਪਿੱਛੇ ਆਪਾਂ ਭਰੋਸਾ ਕੀਤਾ, ਸਹੁੰ ਖਾਧੀ ਗੁਟਕਾ ਸਾਹਿਬ ਦੇ, ਆਪਾਂ ਭਰੋਸਾ ਕਰ ਲਿਆ। ਬਣਦਾ ਵੀ ਸੀ, ਭਰੋਸਾ ਕਰਨਾ ਬਣਦਾ ਸੀ, ਕਿਉਂਕਿ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ। ਔਰ ਕਹਿੰਦਾ ਸੀ ਵੀ ਘਰ ਘਰ ਨੌਕਰੀ ਦੇ ਦੂੰਗਾ। ਜੇ ਵੋਟ ਦੇ ਬਦਲੇ ਨੌਕਰੀ ਮਿਲੇ, ਮਾੜੀ ਥੋੜ੍ਹਾ ਸੀ, ਪਰ ਹੋਇਆ ਧੋਖਾ। ਸੋ ਇਹਨਾਂ ਨੇ ਸਾਡੇ ਨਾਲ ਧੋਖੇ ਕੀਤੇ ਨੇ ਦੋਨਾਂ ਨੇ। ਤੇ ਜਿਹੜੇ ਸਾਡੇ ਆਪਣੇ ਸੀ, ਉਹਨਾਂ ਨੇ ਬੇਗਾਨੇ ਬਣਾਤੇ। ਉਹ ਬੇਗਾਨੇ ਬਣਾਤੇ, ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਤਾ, ਇਸ ਤਰ੍ਹਾਂ ਦੀਆਂ ਤੁਹਮਤਾਂ ਲਾਤੀਆਂ, ਇਸ ਤਰ੍ਹਾਂ ਦੇ ਭਰਮ ਭੁਲੇਖੇ ਪਾਤੇ ਵੀ ਸਾਨੂੰ ਲੱਗਿਆ ਵੀ ਸਾਡੇ ਤਾਂ ਇਹ ਆਪਣੇ ਹੈ ਹੀ ਨਹੀਂ। ਜਿਸ ਕਰਕੇ ਅੱਜ ਪੰਜਾਬ ਦੀ ਸਥਿਤੀ ਇੰਨੀ ਦਰਦਨਾਕ ਹੈ, ਇੰਨੀ ਮਾੜੀ ਹੈ। ਸੋ ਹੁਣ ਆਪਾਂ 1 ਤਰੀਕ ਨੂੰ ਫੈਸਲਾ ਕਰਨਾ, ਦੇਖੋ ਵੋਟ ਪਾਉਣੀ। 1 ਤਰੀਕ ਉਹ ਤਰੀਕ ਆ ਜਿਹੜੀ 40 ਸਾਲ ਪਹਿਲਾਂ ਇੱਕ ਘਟਨਾ ਪੰਜਾਬ 'ਚ ਵਾਪਰੀ ਸੀ, ਆਪਾਂ ਸਾਰੇ ਜਾਣਦੇ ਹਾਂ। 1 ਜੂਨ ਨੂੰ 1984 ਨੂੰ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਸ਼੍ਰੀਮਤੀ ਇੰਦਰਾ ਗਾਂਧੀ ਨੇ ਕੀਤਾ ਸੀ। ਔਰ ਅੱਜ ਜਿਹੜਾ ਹੁਣ ਐਮਐਲਏ ਤੇ ਐਮਪੀ ਖੜਾ ਨਾ ਜਿਹੜਾ ਰਾਜਾ ਵੜਿੰਗ, ਇਹਨੇ ਇੱਕ ਵਾਰੀ ਟੀ-ਸ਼ਰਟ ਪਾਈ, ਉਹਦੇ ਉੱਤੇ ਇੰਦਰਾ ਗਾਂਧੀ ਦੀ ਫੋਟੋ ਬਣੀ ਸੀ।
ਤੇ ਕਹਿੰਦਾ, ਇਹਨੂੰ ਪੁੱਛਿਆ ਕਿਸੇ ਨੇ ਵੀ ਫੋਟੋ ਕਾਹਤੇ ਪਾਈ ਆ ਇੰਦਰਾ ਗਾਂਧੀ ਵਾਲੀ ਟੀ-ਸ਼ਰਟ ਪਾਈ? ਕਹਿੰਦਾ, ਇਹ ਮੇਰੀ ਮਾਂ, ਇੰਦਰਾ ਗਾਂਧੀ ਕਹਿੰਦਾ ਮੇਰੀ ਮਾਂ ਹੈ। ਹੁਣ ਜਿਹਦੀ ਮਾਂ ਇੰਦਰਾ ਗਾਂਧੀ, ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਦਾ ਪੁੱਤ ਹੁਣ ਖੜਾ ਇੱਥੇ ਇਲੈਕਸ਼ਨ ਲੜ ਰਿਹਾ। ਔਰ 1 ਜੂਨ ਨੂੰ ਆਪਾਂ ਵੋਟ ਪਾਉਣੀ ਆ 40ਵੀਂ ਵਰ੍ਹੇਗੰਢ ਤੇ। ਤੇ ਸੋਚ ਲਓ ਵੀ ਆਪਣੀ ਪਾਉਣੀ ਕਿਹਨੂੰ ਬਣਦੀ ਆ, ਉਹਨਾਂ ਨੂੰ ਪਾਉਣੀ। ਮੇਰਾ ਖਿਆਲ ਆ ਜਿਹੜਾ ਵੀ ਸਿੱਖ ਗੁਰੂ ਰਾਮਦਾਸ ਜੀ ਦੇ ਦਰਬਾਰ ਵਿੱਚ ਜਾਂਦਾ ਜਾਂ ਗੁਰੂ ਰਾਮਦਾਸ ਜੀ ਦੇ ਮਹਾਰਾਜ ਤੇ ਅਕੀਦਾ ਰੱਖਦਾ ਜਾਂ ਛੇਵੇਂ ਪਾਤਸ਼ਾਹ ਦੇ ਅਕਾਲ ਤਖਤ ਸਾਹਿਬ ਦਾ ਕੁਝ ਉਪਾਸ਼ਕ ਆ, ਉਹ ਤਾਂ ਨਹੀਂ ਕਦੇ ਵੋਟ ਪਾਊਗਾ ਕਾਂਗਰਸ ਨੂੰ। ਉਹ ਤਾਂ ਹੋਰ ਵੀ 10-20 ਜਣਿਆਂ ਨੂੰ ਰੋਕੂਗਾ ਜਾ ਕੇ। ਤੇ ਜਿਹੜਾ ਭੁੱਲੜ ਆ ਵਿਚਾਰਾ, ਜਿਹਨੂੰ ਪਤਾ ਨਹੀਂ, ਜਿਹਨੂੰ ਗਿਆਨ ਨਹੀਂ ਗਾ ਇੰਨਾ, ਉਹ ਇਸ ਗਲਤੀ ਕਰ ਸਕਦਾ, ਪਰ ਉਹ ਪਾਪ ਹੋਊਗਾ, ਪਾਪ। ਦਰਬਾਰ ਸਾਹਿਬ ਤੇ ਹਮਲਾ ਕਰਨ ਵਾਲੇ ਨੂੰ ਵੋਟ ਪਾਉਣੀ ਪਾਪ ਹੋਊਗਾ। ਇਸੇ ਤਰ੍ਹਾਂ ਦੂਜੇ ਪਾਸੇ ਜਿਹੜਾ ਹੁਣ ਬੀਜੇਪੀ 'ਚ ਚਲਿਆ ਗਿਆ, ਬੇਅੰਤ ਸਿੰਘ ਦਾ ਪੋਤਾ, ਜਿਹਨੇ ਸਾਡੀ ਜਵਾਨੀ ਖਤਮ ਕਰ ਦਿੱਤੀ, ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਹਜ਼ਾਰਾਂ ਨੌਜਵਾਨ ਸ਼ਹੀਦ ਕਰ ਦਿੱਤੇ। ਇੱਕ ਉਹ ਖੜਾ, ਉਹ ਹੁਣ ਪਤਾ ਸੀ ਇਧਰੋਂ ਹਟਦਾ, ਟਪੂਸੀ ਉਧਰ ਮਾਰ ਗਿਆ। ਉਹ ਹੁਣ ਸ਼ਹਿਰ ਦੇ ਵਿੱਚ ਵੀ ਉਹਦੀ ਹਾਲਤ ਮਾੜੀ ਹੈ, ਪਿੰਡਾਂ 'ਚ ਤਾਂ ਹੈ ਹੀ ਨਹੀਂ ਉਹਦਾ ਕੁਛ। ਇਸ ਵੇਲੇ ਸਰਵੇ ਦੇ ਵਿੱਚ ਚੌਥੇ ਨੰਬਰ ਤੇ ਬੈਠਾ ਬੇਅੰਤ ਸਿੰਘ ਦਾ ਪੋਤਾ, ਜਿਹੜਾ ਇਧਰੋਂ ਜਿੱਤਦਾ ਰਿਹਾ ਦੋ ਵਾਰੀ। ਇਹਨੂੰ ਜਿਤਾਉਣ ਵਾਲੇ ਕੌਣ ਸੀ? ਉਹ ਬੈਂਸ ਬ੍ਰਦਰ। ਦੋ ਵਾਰ ਆਜ਼ਾਦ ਖੜ ਗਏ, ਬਿੱਟੂ ਨੂੰ ਜਿਤਾਤਾ ਉਹਨਾਂ ਨੇ। ਹੁਣ ਉਹ ਕਾਂਗਰਸ ਵਿੱਚ ਹੀ ਚਲੇ ਗਏ। ਹੁਣ ਭੁਲੇਖਾ ਹੀ ਦੂਰ ਕਰਤਾ ਉਹਨਾਂ ਨੇ ਵੀ ਅਸੀਂ ਕਾਂਗਰਸੀ, ਪਹਿਲਾਂ ਹੀ ਕਾਂਗਰਸੀ ਸੀ, ਸਿਰਫ ਚਿਹਰਾ ਮੋਹਰਾ ਪੰਥਕ ਲੱਗਦਾ ਸੀ। ਹੁਣ ਉਹਨਾਂ ਨੇ ਭੁਲੇਖਾ ਦੂਰ ਕਰ ਦਿੱਤਾ ਵੀ ਆਪ ਹੀ ਕਾਂਗਰਸ ਵਿੱਚ ਸ਼ਾਮਲ ਹੋ ਗਏ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਨ ਵਾਸਤੇ ਆ ਵੀ ਵੋਟ 1 ਜੂਨ ਨੂੰ ਪਾਉਣੀ ਆ, ਵਿਚਾਰ ਕੇ, ਸੋਚ ਕੇ, ਸਲਾਹ ਕਰਕੇ ਇਹ ਵੋਟ ਪੋਲ ਕਰਿਓ। ਇਹਨੇ ਬੜਾ ਫਾਇਦਾ ਵੀ ਕਰਨਾ, ਬੜਾ ਨੁਕਸਾਨ ਵੀ ਕਰਨਾ। ਔਰ ਆਪਾਂ ਨੂੰ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਜ਼ਰੂਰਤ ਆ। ਪੰਜਾਬ ਦੀ ਪਾਰਟੀ ਆ, ਦੂਜੀਆਂ ਪਾਰਟੀਆਂ ਸਾਰੀਆਂ ਦਿੱਲੀ ਦੀਆਂ ਨੇ। ਦਿੱਲੀ ਦੀਆਂ ਪਾਰਟੀਆਂ ਨੂੰ ਹੁਣ ਦਿੱਲੀ ਤੇ ਪੰਜਾਬ ਦੀ ਜੰਗ ਆ, ਦਿੱਲੀ ਤੇ ਪੰਜਾਬ ਦੀ। ਇੱਕ ਪਾਸੇ ਦਿੱਲੀ ਆ, ਇੱਕ ਪਾਸੇ ਪੰਜਾਬ ਆ। ਔਰ ਆਪਾਂ ਨੂੰ ਇਹ ਪਤਾ ਵੀ ਦਿੱਲੀ ਨੇ ਅੱਜ ਤੱਕ ਪੰਜਾਬ ਦਾ ਭਲਾ ਨਹੀਂ ਕੀਤਾ ਕਦੇ ਵੀ, ਹਮੇਸ਼ਾ ਪੰਜਾਬ ਦਾ ਨੁਕਸਾਨ ਹੀ ਨੁਕਸਾਨ ਕੀਤਾ, ਹਮੇਸ਼ਾ ਪੰਜਾਬ ਦਾ ਮਾੜਾ ਹੀ ਕੀਤਾ। ਸੋ ਆਪਾਂ ਵੋਟ ਪੋਲ ਕਰਨੀ ਆ ਦਿੱਲੀ ਤੇ ਪੰਜਾਬ ਦੇ ਮੁਕਾਬਲੇ 'ਚ। ਮੇਰਾ ਖਿਆਲ ਆ ਸਾਰੇ ਪੰਜਾਬ ਨੂੰ ਪਾਉਣਗੇ। ਸਾਡੀ ਸਾਰਿਆਂ ਦੀ ਪ੍ਰੈਫਰੈਂਸ ਪੰਜਾਬ ਹੋਊਗਾ, ਦਿੱਲੀ ਨਹੀਂ ਹੋ ਸਕਦੀ।
ਸੋ ਇਸ ਕਰਕੇ ਖਿਆਲ ਰੱਖਣਾ ਸਾਰਿਆਂ ਨੇ, 1 ਜੂਨ ਵਾਲੇ ਦਿਨ ਆਪਣੀਆਂ ਕੀਮਤੀ ਵੋਟਾਂ ਤੱਕੜੀ ਦਾ ਬਟਨ ਨੰਬਰ 4, 4 ਨੰਬਰ ਬਟਨ ਆਪਣਾ, ਉਹ ਦਬਾ ਕੇ, ਤੱਕੜੀ ਦਾ ਬਟਨ ਦਬਾ ਕੇ ਤੁਸੀਂ ਆਪਣੀਆਂ ਸੇਵਾਵਾਂ, ਆਪਣੀ ਜ਼ਿੰਮੇਵਾਰੀ ਤੋਂ ਫਾਰਗ ਹੋ ਜਾਣਾ ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਜਾਣਾ। ਇਹ ਨਹੀਂ ਹੋਊਗਾ ਵੀ ਪਹਿਲੇ ਮੈਂਬਰ ਪਾਰਲੀਮੈਂਟ ਵਾਂਗੂ 5 ਸਾਲ ਮੁੜਨਾ ਹੀ ਨਹੀਂ, ਵੋਟ ਲੈ ਲਈ, ਵਾਪਸ ਆਉਣਾ ਹੀ ਨਹੀਂ। ਹੁਣ ਗਿੱਦੜਬਾਹਾ ਤੋਂ ਆ ਕੇ ਤਾਂ ਇੱਥੇ ਵਾਪਸ ਆਉਣੋਂ ਰਿਹਾ, ਉਹ ਤਾਂ ਨਹੀਂ ਆਉਂਦਾ। ਤੇ ਮੈਂ ਤਾਂ ਲੁਧਿਆਣੇ ਦਾ ਜੰਮਪਲ ਹਾਂ, ਇਹਨਾਂ ਪਿੰਡਾਂ 'ਚ ਰਿਸ਼ਤੇਦਾਰੀਆਂ ਨੇ, ਅੱਗੇ ਵੀ ਆਈਦਾ ਜਾਈਦਾ, ਅੱਗੇ ਵੀ ਆਉਂਦੇ ਰਵਾਂਗੇ। ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਆਪਣੀ ਕੀਮਤੀ ਵੋਟ ਬਟਨ ਨੰਬਰ 4 ਦਬਾ ਕੇ ਪਾਇਓ। ਇੰਨੀ ਬੇਨਤੀ ਕਰਨ ਵਾਸਤੇ ਤੁਹਾਡੇ ਚਰਨਾਂ 'ਚ ਆਏ ਆ ਔਰ ਉਮੀਦ ਆ, ਸਾਨੂੰ ਆਸ ਆ ਵੀ ਤੁਸੀਂ ਸਾਡੀ ਬੇਨਤੀ ਨੂੰ ਪ੍ਰਵਾਨ ਕਰੋਗੇ। ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਅਰੇ ਲਾਓ, ਸ਼੍ਰੋਮਣੀ ਅਕਾਲੀ ਦਲ, ਰਣਜੀਤ ਸਿੰਘ ਢਿੱਲੋਂ, ਰਣਜੀਤ ਸਿੰਘ ਢਿੱਲੋਂ, ਸੁਖਬੀਰ ਸਿੰਘ ਬਾਦਲ, ਐਸਆਰ ਕਲੇਰ, ਬੋਲੇ ਸੋ ਨਿਹਾਲ। ਸਾਰੀ ਸੰਗਤ ਬੈਠ ਜਾਓ ਭਾਈ।